ਭਾਲਦੇ ਆ ਜਾਂ ਤਾਂ ਵਫਾਦਾਰ ਹੁੰਦੇ ਆ, ਤਾਈਓ ਹਰ ਫੋਟੋ ਵਿੱਚ ਯਾਰ ਹੁੰਦੇ। ਪਤਾ ਨਹੀਂ ਭਾਈ ਸਾਨੂੰ ਕੋਈ ਵਿਆਹ ਤੇ ਸੱਦੂ, ਪਤਾ ਨਹੀਂ ਨਾ। ਮੈਨੂੰ ਤਾਂ ਐਂ ਲੱਗਦਾ ਵਿਆਹ ਵਾਲਿਆਂ ਨਾਲੋਂ ਜ਼ਿਆਦਾ ਤਿਆਰੀ ਸਾਡੀ ਹੈ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫਿਰ ਤੋਂ ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਜੇ ਅੱਜ ਦਾ ਵਲੌਗ ਆਪਾਂ ਜਿਹੜਾ ਸਟਾਰਟ ਕਰ ਰਹੇ ਹਾਂ, ਅੱਜ ਸਵੇਰੇ ਸਵੇਰੇ ਮੈਂ ਰੈਡੀ ਹੋ ਰਿਹਾ ਰੈਡੀ ਹੋ ਰਿਹਾ ਸੀ ਪਰ ਪੂਰਾ ਹੋਇਆ ਨਹੀਂ ਗਿਆ। ਮੈਂ ਜਾ ਰਿਹਾ ਸੀ ਅੱਜ ਕਾਲਜ ਤੇ ਬਾਅਦ 'ਚੋਂ ਸਵੇਰ ਦਾ ਹੀ ਮੀਂਹ ਪਈ ਜਾਂਦਾ। ਮੈਨੂੰ ਤਾਂ ਐਂ ਸੀ, ਮੈਂ ਕਿਹਾ ਚੱਲ ਹਟ ਜੂਗਾ, ਵਿੱਚ ਇੱਕ ਅੱਧਾ ਮਿੰਟ ਹਟ ਜਾਂਦਾ ਗਾ। ਮੈਂ ਕਿਹਾ ਚੱਲ ਕਾਲਜ ਵਗ ਜੂ, ਕਿਉਂਕਿ ਮੈਨੂੰ ਆਲਰੇਡੀ ਨਾ ਇੱਕ ਹਫ਼ਤਾ ਹੋ ਗਿਆ। ਪਹਿਲਾਂ ਪਿਛਲੇ ਟਿਊਸਡੇ ਗਿਆ ਸੀ, ਅੱਜ ਉਸ ਤੋਂ ਬਾਅਦ ਟਿਊਸਡੇ ਆ ਰਿਹਾ, ਨੈਕਸਟ ਟਿਊਸਡੇ ਆ ਗਿਆ। ਬਾਅਦ 'ਚੋਂ ਆਪਾਂ ਅੰਮ੍ਰਿਤਸਰ ਵਗ ਗਏ। ਬਾਅਦ 'ਚੋਂ ਫਿਰ ਅੰਮ੍ਰਿਤਸਰ ਜਾਣ ਤੋਂ ਬਾਅਦ ਫਿਰ ਫਰਾਈਡੇ ਨੂੰ ਤਾਂ ਮੈਂ ਊਂ ਨਹੀਂ ਗਿਆ, ਕਿਉਂਕਿ ਫਰਾਈਡੇ ਨੂੰ ਵੀ ਮੀਂਹ ਪੈ ਰਿਹਾ ਸੀ ਅਤੇ ਥਕਾਨ ਹੋ ਗਈ। ਫਿਰ ਸੈਟਰਡੇ ਸੈਟਰਡੇ ਸੰਡੇ ਮੈਨੂੰ ਛੁੱਟੀ ਆ ਗਈ ਅਤੇ ਫਿਰ ਮੰਡੇ ਦੀ ਵੀ ਛੁੱਟੀ ਆ ਗਈ ਟਵੰਟੀ ਸਿਕਸ ਫੈਬਰੂਅਰੀ, ਅਤੇ ਅੱਜ ਫਿਰ ਟਿਊਸਡੇ ਆ। ਜੇ ਅਟੈਂਡੈਂਸ ਨਾ ਸ਼ੋਰਟੇਜ ਹੋ ਜੇ, ਤਾਂ ਕਰਕੇ ਮੈਂ ਇੰਨਾ ਤਿਆਰ ਹੋ ਗਿਆ ਸੀ। ਮੈਂ ਪੱਗ ਬੰਨ੍ਹਣ ਲੱਗੀ ਤਾਂ ਫਿਰ ਮੈਂ ਆਪਦੇ ਨਾਲਦਿਆਂ ਨੂੰ, ਆਪਣੇ ਦੋਸਤਾਂ ਨੂੰ ਫੋਨ ਕਰਿਆ ਵੀ ਆ ਰਹੇ ਹੋ ਭਾਈ ਕਿ ਨਹੀਂ ਆ ਰਹੇ, ਵੀ ਮੈਂ ਇਕੱਲਾ ਵੀ ਉੱਥੇ ਕੀ ਕਰੂੰਗਾ ਹੈ ਨਾ, ਅਤੇ ਵੀ ਇਕੱਲਾ ਵੀ ਉੱਥੇ ਕੀ ਕਰੂੰ। ਅਤੇ ਉਹ ਕਹਿੰਦੇ ਅਸੀਂ ਵੀ ਨਹੀਂ ਆ ਰਹੇ। ਮੈਂ ਕਿਹਾ ਚਲੋ ਫਿਰ ਮੈਂ ਵੀ ਨਹੀਂ ਜਾ ਰਿਹਾ। ਅਤੇ ਚਲੋ ਬਾਕੀ ਇਹੋ ਜਿਹਾ ਅੱਜ ਕੁਛ ਮੌਸਮ ਹੈ, ਲੱਗਦਾ ਤਾਂ ਨਹੀਂ ਸਾਰਾ ਦਿਨ ਧੁੱਪ ਨਿਕਲੂ, ਬਾਕੀ ਦੇਖਦੇ ਹਾਂ ਕੀ ਹਾਲ ਵਾਲ ਹੈ। ਹੁਣ ਤਾਂ ਇੱਕ ਵਾਰ ਤਾਂ ਕਾਲਜ ਜਾਣਾ ਪੂਰਾ ਕੈਂਸਲ ਹੈ। ਮੈਨੂੰ ਐਂ ਲੱਗਦਾ ਮੇਰੀ ਅਟੈਂਡੈਂਸ ਨਾ ਸ਼ੋਰਟੇਜ ਹੋਵੇ, ਹੋਰ ਕੋਈ ਚੱਕਰ ਨਹੀਂ। ਚਲੋ ਕੱਪੜੇ ਕੁਪੜੇ ਬਦਲਦੇ ਹਾਂ, ਆਪਦੇ ਘਰ ਵਾਲੇ ਕੱਪੜੇ ਪਾਉਣੇ ਆ। ਇੱਕ ਗੱਲ ਹੈ ਨਾ, ਜੇ ਜੀ ਨੀਤ ਹੋਵੇ ਉਹੋ ਜਿਹਾ ਕੰਮ ਹੋ ਜਾਂਦਾ। ਅੱਜ ਮੇਰਾ ਸਵੇਰ ਤੋਂ ਹੀ ਕਾਲਜ ਜਾਣ ਨੂੰ ਜਮੀ ਜੀਅ ਨਹੀਂ ਸੀ ਕਰਦਾ, ਉਹੀ ਕੰਮ ਹੋ ਗਿਆ।
ਬੋਲੋ ਕਿਉਂ ਨਹੀਂ ਆਏ ਸੀਗੇ?
ਇਹ ਕੀ ਹੋ ਰਿਹਾ ਹੈ?
ਕਿਉਂ ਕਰ ਰਹੇ ਸੀ ਉੱਥੇ ਸਾਰਤ? ਬੋਲੋ।
ਕਿਹਨੂੰ ਬੋਲ ਰਹੀ ਹੈ?
ਬੱਚਾ ਹੈ।
ਆ ਤਾਂ
ਇਹ ਆਹ ਗੈਟ ਅਪ। ਸੋਨੂੰ ਕਾਹਦੀ ਛੁੱਟੀ ਹੈ ਅੱਜ? ਇਹਨਾਂ ਨੂੰ ਤਾਂ ਗਾਇਸ ਛੁੱਟੀਆਂ ਹੈਗੀਆਂ ਹੀ ਸੀ, ਤੇ ਫਿਰ ਮੈਂ ਮੈਂ ਆਪਦੀ ਛੁੱਟੀ ਆਪ ਕਰ ਲਈ।
ਜੇ ਉੱਥੇ ਸਾਰਤ ਸੀਗੀ, ਦੇਖ ਲਿਓ ਫਿਰ।
ਵਾਓ,
ਸੋਹਣੀ ਬਣੀ ਹੋਈ ਆ ਮੈਮ ਮੈਂ।
ਬਹੁਤ ਸੋਹਣੀ ਮੈਡਮ ਬਣੀ ਹੋਈ ਹੈ। ਸਾਰੇ ਪਿੰਡ ਦੇ ਸੌ ਲਪੇਟ। ਕੀ ਹੋ ਰਿਹਾ ਹੈ? ਪਾਗਲ ਅਸੀਂ ਆ ਕਿ ਤੂੰ ਹੈ? ਭਾਲਦੇ ਆ ਜਾਂ ਤਾਂ ਵਫਾਦਾਰ ਹੁੰਦੇ ਆ, ਤਾਈਓ ਹਰ ਫੋਟੋ ਵਿੱਚ ਯਾਰ ਹੁੰਦੇ।
ਬਸ ਇੰਨਾ ਕਿਉਂ ਹੀ ਹੁੰਦਾ।
ਉਹ ਲਾਕਡਾਊਨ ਚ ਸੀ ਉਹ ਸਾਰਾ ਕੁਝ।
ਉਹ ਲੋਕਡਾਊਨ 'ਚ ਸੀ ਆ, ਜਦੋਂ ਨਾਟਕ ਚੱਲਦਾ ਹੁੰਦਾ ਸੀਗਾ, ਦਿਨੇ ਦਿਨੇ ਚੱਲਦੇ ਹੁੰਦੇ ਸੀ ਉਹ।
ਦਬਕਿਆ ਥੱਕਿਆ ਡੇਢ ਵਜੇ ਆਉਂਦਾ ਹੁੰਦਾ ਸੀ। ਡੇਢ ਵਜੇ ਆਉਂਦਾ ਹੁੰਦਾ ਸੀ, ਡੇਢ ਵਜੇ। ਉਦੋਂ ਨਾ ਤਾਂ ਰੋਟੀ ਦਾ ਟਾਈਮ ਹੁੰਦਾ ਸੀਗਾ, ਮੰਮੀ ਹੋਰਾਂ ਨੇ ਖੇਤ ਤੋਂ ਰੋਟੀ ਆਂਦੀ ਹੁੰਦੀ ਸੀ।
ਮੈਂ ਤਾਂ ਗੁੜ ਨਾਲ ਰੋਟੀ ਖਾਂਦੀ ਹੁੰਦੀ ਸੀ ਉਦੋਂ।
ਮੈਂ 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 ਦੱਸਾਂ ਕਾਹਦੇ ਨਾਲ ਖਾਂਦਾ ਹੁੰਦਾ ਸੀ? ਮੈਂ ਮਿਰਚ ਦੋ ਰੋਟੀਆਂ ਦੇ ਉੱਤੇ ਘਿਓ ਤੇ ਮਿਰਚ ਪਾ ਕੇ ਚਾਹ ਨਾਲ।
ਮੈਂ ਕਿਹਾ ਪਾ ਕੇ।
ਚਾਹ ਗੁੜ।
ਗੁੜ ਨਾਲ ਖਾਂਦੀ ਹੁੰਦੀ ਸੀ ਮੈਂ।
ਗੁੜ ਗੁੜ ਨਾਲ ਸਵਾਦ ਆਉਂਦਾ ਸੀ ਅਹ ਚਾਹ ਦਾ ਚਾਹ ਦਾ
ਬਾਹਲੀ ਸਵਾਦ ਲੱਗਦੀ ਸੀ।
ਚਾਹ ਦਾ।
ਉਹ ਦਵਾਈ ਫੜਾ ਕਪੜੀਏ।
ਤੁਸੀਂ ਇਸੇ ਨੂੰ ਹੀ ਫੋਨ ਬਣਾ ਲੈਂਦੇ।
ਫਿਰ ਐਂ ਜਦੋਂ
ਆਪਾਂ ਸ਼ੀਸ਼ਾ ਚੱਕ ਕੇ ਹੈ ਰਵਿੰਦਰ, ਉਦੋਂ ਚੈਨਲ ਦਾ ਬਣਾਇਆ ਨਹੀਂ ਸੀ?
ਨਾ।
ਉਦੋਂ ਆਪਾਂ ਸ਼ੀਸ਼ਾ ਚੱਕ ਕੇ ਉਹ ਬਣਾਈ ਜਾਂਦੇ, ਗਾਇਸ ਇਹ ਹੋ ਰਹਾ ਹੈ, ਗਾਇਸ ਇਹ ਹੋ ਰਹਾ ਹੈ। ਆਏ ਨਹੀਂ ਮਨੂ ਬਲੌਗ ਬੰਦ ਮਨੂ ਜਾਂਦੀ ਹੈ। ਕਿੰਨਾ ਉੱਚੀ ਹੱਸਦੀ ਆ। ਓ ਮਾਈ ਗॉड, ਤੇ ਤੁਸੀਂ ਗੜੇ ਦੇਖੋ ਗਾਇਸ।
ਆਪ ਹੀ ਆਏ ਤੇ ਆ ਗਈ ਸੀ ਨਾ।
ਹਾਂ, ਪਰ ਵੀ ਅੱਜ ਕੱਲ੍ਹ ਜੀ ਆਏ ਸੀ। ਓਹੋ, ਗੜੇ ਦਿਖਾਓ। ਆ ਦੇਖੋ, ਤੁਹਾਨੂੰ ਇੱਥੇ ਘਾਹ 'ਚ ਜ਼ਿਆਦਾ ਦਿਖ ਰਹੇ ਹੋਣਗੇ। ਵਧੀਆ ਹੋ ਗਿਆ ਮੈਂ ਕਾਲਜ ਗਿਆ ਹੀ ਨਹੀਂ। ਸੁੱਕੇ ਗੜੇ ਨੇ, ਸੁੱਕੇ ਨੇ, ਕੱਲੇ ਗੜੇ ਆ। ਓ ਹੋ ਮਾਈ ਗॉड, ਸੁੱਕੇ ਗੜੇ, ਉਹ ਦੇਖੋ ਪਿੱਛੇ। ਹਾਂ, ਮੈਨੂੰ ਉੱਧਰ ਦਿਖੀ ਜਾਂਦੇ ਆ। ਕੱਲੇ ਗੜੇ ਡਿੱਗਦੇ ਨੇ ਕਿ ਨਾਲ ਮੀਂਹ ਵੀ ਆ? ਇੱਕ ਚੀਜ਼ ਦਿਖਾਵਾਂ, ਮੈਂ ਉਧਰੋਂ ਆ ਗਿਆ ਤੇ ਉਹਦੇ ਨਾਲ ਦੇਖੋ, ਉਹਦੇ ਜਿਹੜੀ ਆਪਣੀ ਅੰਜੀਰ ਸੀ, ਇਹ ਵਿਚਾਰੀ ਤੇ ਇਕੱਲੇ ਡੰਡੀ ਰਹਿ ਗਈ। ਪੱਤੇ ਜਦੋਂ ਅਸੀਂ ਅੰਮ੍ਰਿਤਸਰ ਤੋਂ ਆਏ ਤੇ ਇੱਕ ਵੀ ਪੱਤਾ ਨਹੀਂ ਸੀ, ਇਹ ਐਵੇਂ ਹੀ ਰਹਿ ਗਏ ਬਸ, ਇਕੱਲੀ ਨੰਗ ਤੜੰਗੀ ਹੋ ਗਈ ਇਹ। ਕੀ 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 ਇਹ ਆਹੀ ਰਹਿ ਗਈ ਵਿਚਾਰੀ। ਸਾਰੇ ਪੱਤੇ ਜਦੋਂ ਅਸੀਂ ਆਏ ਉੱਪਰ ਇੱਧਰ ਝੜੇ ਪਏ। ਬਾਕੀ ਇਸ ਤਾਂ ਗੜੇ ਵੀ ਬਹੁਤ ਜ਼ਿਆਦਾ ਪਏ ਹੈ, ਆਪਣੇ ਏਰੀਏ 'ਚ ਘੱਟ ਹੈ। ਮੈਂ ਵੀਡੀਓਜ਼ ਦੇਖ ਰਿਹਾ ਸੀ, ਪਟਿਆਲੇ ਪੰਜਾਬੀ ਯੂਨੀਵਰਸਿਟੀ ਬਹੁਤ ਜ਼ਿਆਦਾ ਨੇ ਉੱਥੇ। ਬਾਕੀ ਮੌਸਮ ਦਾ ਇਹੋ ਹਾਲ ਵਾਲ ਹੈ। ਬਾਕੀ ਆਪਾਂ ਚੱਲਦੇ ਹਾਂ ਅੰਦਰ, ਹੋਰ ਵਲੌਗ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅੱਗੇ ਦੇਖਦੇ ਹਾਂ ਸਾਰੇ ਕੀ ਕਰ ਰਹੇ ਨੇ। Hi ma'am, ma'am. ਵਿਹਲੇ ਬੈਠਿਆਂ ਨੂੰ ਕਿਹੜਾ ਕੋਈ ਜਰਦਾ। ਹੁਣ ਇੱਥੇ ਸਾਨੂੰ ਮੈਨੂੰ ਗਾਜਰਾਂ ਦਾ ਕੰਮ ਸੰਭਾਤਾ।
ਕੰਮ ਤਾਂ ਮੈਂ ਕਰ ਰਹੀ ਹਾਂ।
ਓਏ ਹੋਏ, ਅੱਜ ਤਾਂ ਉਹ ਆਇਆ ਨਹੀਂ। ਮਤਲਬ ਇਹ ਤਾਂ ਤੂੰ ਤੋਂ ਨਾਲ ਊਂ ਫਸ ਗਈ, ਇਹ ਤਾਂ ਕਰਨਾ ਤਾਂ ਮੈਂ ਸੀਗਾ।
ਕਰ ਤਾਂ ਮੈਂ ਰਹੀ ਹਾਂ ਨਾ।
ਕਰ ਤੂੰ ਰਹੀ ਹੈ।
ਕਰ ਤਾਂ ਰਹੀ ਹਾਂ ਨਾ।
ਬਾਕੀ ਮੰਮਾ ਜੀ ਆਪਣਾ ਸੂਟ ਸਿਉਂ ਰਹੇ ਨੇ ਰੁਪਿੰਦਰ ਕੌਰ ਦਾ।
ਤੇ ਲਓ ਗਾਇਸ ਤੇ ਲਓ ਗਾਇਸ, ਸਾਰਾ ਦਿਨ ਅੱਜ ਮੇਰਾ ਟਾਈਮ ਪਾਸ ਵੀ ਨਹੀਂ ਹੋਇਆ। ਅੱਜ ਮੈਂ ਸਾਰੇ ਦੁਨੀਆ ਭਰ ਦੇ ਵਲੌਗ ਦੇਖ ਲਏ। ਜਿਹੜਾ ਮੇਰੇ ਕੋਲ ਆ ਜਾਇਆ ਕਰੇ, ਮੈਂ ਉਹਦਾ ਵਲੌਗ ਦੇਖ ਲਿਆ ਕਰਾਂ। ਜਿਹਨੂੰ ਮੈਂ ਜਾਣਦਾ ਹੀ ਨਹੀਂ ਦੂਰ ਦੂਰ ਤੱਕ, ਮੈਂ ਉਹ ਵੀ ਵਲੌਗ ਦੇਖਿਆ। ਅੱਜ ਮੈਂ ਬਿੱਗ ਬੌਸ ਵੀ ਦੇਖਿਆ ਹੈ ਮਰਾਠੀ। ਮਰਾਠੀ ਮੈਨੂੰ ਆਉਂਦੀ ਨਹੀਂ, ਪਰ ਮੈਂ ਦੇਖ ਲਿਆ। ਪਰ ਸਮਝ ਨਹੀਂ ਕੁਛ ਆਇਆ, ਬਸ ਦੇਖ ਲਿਆ, ਸੱਚੀ ਦੇਖ ਲਿਆ, ਪਰ ਮੈਂ ਦੇਖ ਲਿਆ।
ਸੱਚੀ?
ਤੇ ਨਾ ਮੇਰਾ ਪੜ੍ਹਨ ਨੂੰ ਵੀ ਹੈਗਾ ਮੇਰੇ ਕੋਲੇ, ਪਰ ਪਰ ਮੇਰਾ ਪੜ੍ਹਨ ਨੂੰ ਜੀਅ ਨਹੀਂ ਕਰ ਰਿਹਾ, ਪਤਾ ਨਹੀਂ ਕਿਉਂ ਨਹੀਂ ਕਰ ਰਿਹਾ।
ਮੇਰਾ ਵੀ ਨਹੀਂ ਕਰਦਾ।
ਤੇਰਾ ਤਾਂ ਕਦੇ ਕਰਦਾ ਹੀ ਨਹੀਂ ਹੁੰਦਾ। ਤੇਰੇ ਕਿੰਨੀ ਕੁ ਪੜ੍ਹਾਈ ਹੈ ਜਿਹੜਾ ਤੇਰਾ ਜੀਅ ਕਰਨ ਲੱਗ ਜੂਗਾ ਮਤਲਬ?
फ्रेंड्स, इनको ही लगता है अभी ਸੌਖਾ है जे पढ़ के आए हैं पहले। मुझे नहीं लगता ना अभी मेरी ਸੌਖੀ है पढ़ाई।
ਇਹਦੇ ਨਾਲ ਗਾਜਰਾਂ।
ਵਾਟ ਪੜ੍ਹ ਮਨੂ ਜਦੋਂ ਨਾ ਕੈਮਰਾ ਔਨ ਹੋ ਜੇ ਜਾਂ Video, ਹਾਏ ਓਏ ਬੜ ਕੀ ਕਰਦਾ, ਜਦੋਂ ਹਨਾ ਕੈਮਰਾ ਔਨ ਹੋ ਜੇ, ਮਨਵੀਰ ਹਿੰਦੀ ਬੋਲਣ ਲੱਗ ਜਾਂਦੀ ਹੈ।
Take it, go. Sorry.
We don't know why, ਪਤਾ ਕਿਉਂਕਿ ਦੇਖ
फ्रेंड्स, मुझे हिंदी आती नहीं इतनी, पर मैं बोलने का ट्राई करती हूँ।
ਬੋ ਦੇਖੋ ਬੋਲਣ ਲੱਗ ਗਈ ਨਾ, ਕਿਉਂਕਿ ਨਾ ਇਹ ਜਿਹੜਾ ਇਹ ਸਾਰਾ ਟੀਵੀ ਦਾ ਕਮਾਲ ਹੈ, ਇਹ ਸਾਰਾ ਟੀਵੀ ਦਾ ਕਮਾਲ,
ਟੀਵੀ ਨਹੀਂ, ਟੀਵੀ ਨਹੀਂ, ਮੈਨੂੰ ਆਉਂਦੀ ਆ।
ਟੀਵੀ ਦਾ ਕਮਾਲ ਹੈ ਕਿ ਇਹਨਾਂ ਨੂੰ ਸਬਜੈਕਟ ਐਤਕੀ ਹਿੰਦੀ ਲਾਤਾ ਤੇ ਫਿਰ ਹਿੰਦੀ ਮਤਲਬ ਐਜ਼ ਅ ਸਬਜੈਕਟ ਆ ਗਿਆ। ਪਹਿਲਾਂ ਇਹਨਾਂ ਨੂੰ ਹਿੰਦੀ ਨਹੀਂ ਸੀ ਸਾਡੇ ਸਕੂਲ 'ਚ, ਹਿੰਦੀ ਸੈਕਿੰਡ ਤੋਂ ਲਾਉਂਦੇ ਆ, ਪਹਿਲਾਂ ਥਰਡ ਤੋਂ ਲਾਉਂਦੇ ਸੀ ਸਾਡੇ ਟਾਈਮ ਤਾਂ, ਇਹਨਾਂ ਨੂੰ ਹੁਣ ਸੈਕਿੰਡ ਤੋਂ ਲਾਤੀ। ਫਿਰ ਕ- ਕੋਈ ਗੱਲ ਨਹੀਂ।
ਮੈਂ ਫੋਰਥ ਦਾ ਲਾਉਂਦੇ ਹੁੰਦੇ ਸੀ।
ਮੈਨੂੰ ਐਂ ਕਿਉਂ ਲੱਗ ਰਿਹਾ ਵਿੱਚ ਫੋਨ ਆ ਰਿਹਾ? ਹਾਂ, ਡੈਡੀ ਦਾ ਫੋਨ ਆ ਰਿਹਾ। ਤੇ ਲਓ ਗਾਇਜ਼, ਆਪਾਂ ਨੂੰ ਇੱਕ ਕੰਮ ਆ ਗਿਆ। ਡੈਡੀ ਹੋਰਾਂ ਨੇ ਫੋਨ ਲਾਇਆ। ਡੈਡੀ ਹੋਰੀ ਕਿਸੇ ਨੂੰ ਕੋਈ ਬਾਥ ਟਾਈਲਾਂ ਦਵਾਉਣ ਗਏ ਹੋਣਗੇ ਬਾਥਰੂਮ ਦੀਆਂ, ਪਤਾ ਨਹੀਂ ਕੀ ਹੈ, ਮੈਨੂੰ ਤਾਂ ਐਂ ਵੀ ਨਹੀਂ ਪਤਾ ਡੈਡੀ ਘਰੇ ਨਹੀਂ। ਤੇ ਉਹਨਾਂ ਨੇ ਬਾਥਰੂਮ ਦੀ ਫੋਟੋਆਂ ਮੰਗਵਾਈਆਂ ਨੇ, ਆਪਾਂ ਉਹ ਭੇਜ ਦੀ, ਨਾਲੇ ਉੱਪਰਲੇ ਵਾਸ਼ਰੂਮ ਦੀਆਂ, ਨਾਲੇ ਨੀਚੇ ਵਾਲੇ ਬਾਥਰੂਮ ਦੀਆਂ। ਖੈਰ ਪਤਾ ਨਹੀਂ ਵਾਸ਼ਰੂਮ ਦੀਆਂ ਮੰਗਵਾਈਆਂ, ਪਤਾ ਨਹੀਂ ਕਿਹਦੇ ਮੰਗਵਾਈਆਂ ਨੇ। ਚਲੋ ਠੀਕ ਆ, ਓਕੇ, ਕੰਮ ਕਰ ਲਏ ਤੇ ਫੋਟੋਆਂ ਭੇਜਿਆ ਆ। ਤੇ ਚਲੋ, ਤੇ ਮੈਂ ਅੱਜ ਮੁੱਦੇ ਦੀ ਗੱਲ ਤੇ ਆਵਾਂ। ਹੁਣ ਹੁਣ ਗਾਜਰਾਂ ਆਪਾਂ ਇੱਥੇ ਕੱਟਦੇ ਹਾਂ, ਸਬਜ਼ੀ ਬਣਾਉਣੀ ਹੈ। ਬਾਕੀ ਗਾਜਰ ਪਾਕ ਤਾਂ ਮੈਨੂੰ ਦੋ ਮਹੀਨੇ ਹੋ ਗਏ ਹਾੜੇ ਕੱਟਦੇ ਨੂੰ, ਗਾਜਰ ਪਾਕ ਬਣਿਆ ਨਹੀਂ ਆ।
ਹੂੰ।
ਕਿਉਂ ਨਹੀਂ ਬਣਿਆ? ਪਲੀਜ਼ ਦੱਸਿਓ ਮਾੜਾ ਜਿਹਾ।
ਟਾਈਮ ਨਹੀਂ ਸੀ।
ਟਾਈਮ ਨਹੀਂ ਸੀ ਕਿਉਂਕਿ ਪਤਾ ਨਹੀਂ ਭਾਈ ਸਾਨੂੰ ਕੋਈ ਵਿਆਹ ਤੇ ਸੱਦੂ ਪਤਾ ਨਹੀਂ ਨਾ। ਮੈਨੂੰ ਤਾਂ ਐਂ ਲੱਗਦਾ ਵਿਆਹ ਵਾਲਿਆਂ ਨਾਲੋਂ ਜ਼ਿਆਦਾ ਤਿਆਰੀ ਸਾਡੀ ਹੈ। ਮੰਮਾ ਹੋਰੇ ਨਾ ਦਸ ਵਾਰ ਜਾਇਆ ਏ ਸ਼ਹਿਰ ਸਪਾਟੇ, ਸ਼ਹਿਰ ਦਸ ਵਾਰ ਜਾਇਆ ਏ। ਕੱਲ੍ਹ ਵੀ ਅਸੀਂ ਆਥਣੇ ਆਏ ਆ ਬਿਲਕੁਲ ਸੱਤ ਅੱਠ ਵਜੇ। ਸਾਰੇ ਦੁਕਾਨਾਂ ਤੇ, ਜਿਹੜੀ ਦੁਕਾਨ ਤੇ ਜਾਇਆ ਕਰਨ ਹਜ਼ਾਰਾਂ ਦੀ ਲਿਸਟ ਬਣ ਜਾਇਆ ਕਰੇ। ਉਹ ਇੱਕ ਮੇਕਅਪ ਵਾਲੇ ਤੇ ਗਏ ਉੱਥੇ, ਆਪਣੀ ਜੁਐਲਰੀ, ਕਾਸਮੈਟਿਕਸ, ਇਹ ਸਾਰਾ ਕੁਛ ਦਾ ਇੰਨਾ ਹਜ਼ਾਰ ਹਜ਼ਾਰ ਬਣਾਇਆ ਏ। ਜੁੱਤੀਆਂ ਵਾਲੇ ਅਸੀਂ ਪਤਾ ਨੀ ਕਿੰਨਾ ਦੇ ਕੇ ਆਏ ਆ, ਸੰਗਰੂਰ ਗਏ ਸੀ। ਦਾਦੀ ਵੀ ਨਾਲ ਮੇਰੇ, ਦਾਦੀ ਕਹਿੰਦੇ ਮੈਂ ਕਿਉਂ ਘੱਟ ਰਹਾ, ਦਾਦੀ ਵੀ ਵਿੱਚ ਹੀ।
ਹਮ।
ਮਨਵੀਰ ਨਹੀਂ ਕੁਛ ਲੈ ਗਿਆ ਜੀ। ਉਹ ਖਰਖਾ ਮੈਂ ਵੀ ਲੈ ਆਇਆ ਇੱਕ ਐਂ ਤਾਂ, ਪਰ ਇਹਨਾਂ ਨੂੰ ਤਾਂ ਸਾਰਿਆਂ ਨੂੰ ਬਹੁਤ ਘੱਟ ਲੈ ਕੇ ਆਇਆ, ਪਤਾ ਨਹੀਂ ਇੰਨੇ ਕਿਉਂ ਲੈ ਕੇ ਆਏ ਨੇ।
ਮੈਂ
ਠੀਕ ਹੈ, ਤੇ ਖੈਰ ਗੱਲਾਂ 'ਚ ਮਸਾਲੇ ਬਹੁਤ ਫੂਕ ਲਏ, ਹੁਣ ਮਾੜਾ ਜਿਹਾ ਆਹ ਕਰ ਲਈਏ। ਮਨਵੀਰ ਗਾਜਰਾਂ ਛਿੱਲੂਗੀ ਤੇ ਮੈਂ ਕੱਟ ਦੇਣਾ ਜਿਹੇ ਜਿਹੀਆਂ ਕੱਟੀਆਂ ਗਈਆਂ। ਬਾਕੀ ਮੈਨੂੰ ਲੱਗਦਾ ਨਹੀਂ ਵੀ ਬਹੁਤ ਵਧੀਆ ਕੱਟੀਆਂ ਜਾਣਗੀਆਂ ਕਿਉਂਕਿ ਪਹਿਲੀ ਵਾਰ ਕੱਟ ਰਹੇ।
ਹਮ।
ਹੋਰ
ਮੈਂ ਤੇ ਇਹ- ਮੈਨੂੰ ਹੋ ਗਏ ਹੋਣਗੇ, ਮੈਂ ਤਿੰਨ ਚਾਰ
ਮੈਂ ਜਮੀ ਨਾ ਲਾਇਆ।
ਹੈ
ਵਾਰੀ ਕੱਟੀਆਂ ਹੋਣਗੀਆਂ।
ਕਿ ਸ਼ਾਮ ਹੋ ਚੁੱਕੀ ਹੈ ਤੇ ਉਰੇ ਜਿਹੜੀਆਂ ਆਪਾਂ ਗਾਜਰਾਂ ਛਿ ਕੱਟੀਆਂ ਸੀ, ਉਹਦੀ ਸਬਜ਼ੀ ਬਣ ਰਹੀ ਹੈ। ਆਵਾਜ਼ ਮੇਰੀ ਗਾਜਰਾਂ ਮੈਂ ਕਿਵੇਂ ਕੱਟੀਆਂ?
ਮੋਟੀਆਂ ਕੱਟੀਆਂ ਨੇ, ਬਰੀਕ ਕੱਟਣੀਆਂ ਸੀ ਥੋੜ੍ਹੀਆਂ ਜਿਹੀਆਂ।
ਪਹਿਲੀ ਵਾਰ ਕੱਟੀਆਂ ਸੀ। ਬਾਕੀ ਅੱਜ ਸਾਰਾ ਦਿਨ ਮੌਸਮ ਇਹੋ ਜਿਹਾ ਹੀ ਰਿਹਾ, ਸਾਰਾ ਦਿਨ ਇੰਨਾ ਹੀ ਹਨੇਰਾ ਰਿਹਾ। ਅੱਜ ਬਸ ਥੋੜ੍ਹਾ ਜ਼ਿਆਦਾ ਚਾਨਣ ਸੀਗਾ। ਹੈਲੋ ਗਾਇਸ, ਜਦੋਂ ਇੱਥੇ ਤੱਕ ਤੁਸੀਂ ਵਲੌਗ ਦੇਖ ਹੀ ਲਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਵੀ ਕਰ ਦਿਓ ਵੀਡੀਓ ਨੂੰ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਤੇ ਸੀ ਅੱਜ ਦਾ ਆਪਣਾ ਡਿਨਰ ਤੇ ਗੁੱਡ ਬਾਏ, ਰੱਬ ਰਾਖਾ।
ਕੱਲ ਗਿਆ ਕੋਈ ਵੀਡੀਓ ਬਣਾਉਂਦੇ, ਘਰੇ ਵੀਡੀਓ ਬਣਾਉਂਦੇ ਨੇ।